ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪ੍ਰੈਸ, ਦੇਸ਼ ਵਾਸੀ, ਇਲਾਕਾ ਵਾਸੀ ਔਰ ਪੰਜਾਬ ਦੇ ਸਾਡੇ ਸਾਰੇ ਗੱਭਰੂ ਜਵਾਨ ਜਿਹੜੇ ਨਸ਼ਿਆਂ ਤੋਂ ਬਾਹਰ ਆ ਰਹੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੀਵਾਲੀ ਦੇ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ, ਵਿਸ਼ਵਕਰਮਾ ਡੇ ਤੇ ਤੇ ਭਈਆ ਦੂਜ ਤੇ। ਇਹ ਸਾਰੀਆਂ ਮੁਬਾਰਕਾਂ। ਅੱਜ ਖੁਸ਼ੀਆਂ ਭਰੇ ਮੌਕੇ 'ਚ ਸਾਰੇ ਆਪਾਂ ਮਿਲ ਕੇ ਪਰਿਵਾਰ ਨਾਲ ਔਰ ਦੀਵਾਲੀ ਮਨਾਈਏ ਔਰ ਉਹਦੇ ਵਿੱਚ ਆਪਾਂ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਪ੍ਰਦੂਸ਼ਣ ਪਹਿਲਾਂ ਹੀ ਬਹੁਤ ਹੈ, ਪ੍ਰਦੂਸ਼ਣ ਨੂੰ ਅਵੋਇਡ ਕਰਦੇ ਹੋਏ ਆਪਾਂ ਗ੍ਰੀਨ ਦੀਵਾਲੀ ਮਨਾਈਏ ਸਾਰੇ। ਔਰ ਜੋ ਵੀ ਆਪਸ 'ਚ ਮਤਭੇਦ ਨੇ, ਉਹਨੂੰ ਖਤਮ ਕਰਕੇ ਆਪਾਂ ਸਾਰੇ ਆਪਣੇ ਇਲਾਕੇ ਦੀ ਬੜ੍ਹੋਤਰੀ ਦੀ, ਖੁਸ਼ੀਆਂ ਲਈ, ਮੁਹੱਬਤ ਲਈ, ਪਿਆਰ ਲਈ ਅਸੀਂ ਗੋਲਡਨ ਹੱਟ ਵੱਲੋਂ ਸਭ ਨੂੰ ਵਧਾਈਆਂ ਦਿੰਦੇ ਹਾਂ। ਖਾਸ ਕਰਕੇ ਸਾਡੇ ਬੌਸ ਕਹਿ ਲਓ, ਸਮਾਜ ਦੇ ਸੰਸਥਾਪਕ ਕਹਿ ਲਓ, ਸਮਾਜ ਸੇਵੀ ਕਹਿ ਲਓ, ਰਾਮ ਸਿੰਘ ਰਾਣਾ ਜੀ ਵੱਲੋਂ ਔਰ ਗੋਲਡਨ ਹੱਟ ਵੱਲੋਂ ਸਾਰਿਆਂ ਨੂੰ ਇਹ ਸਾਰੇ ਖੁਸ਼ੀ ਦੇ ਪਰਵਾਂ ਤੇ ਬਹੁਤ ਬਹੁਤ ਵਧਾਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।